ਮੰਗਲ ਮੂਰਤੀ ਮੋਰਿਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੱਤ ਸਤੰਬਰ ਨੂੰ ਗਣੇਸ਼ ਉਤਸਵ ਆ ਰਿਹਾ ਹੈ, ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਪਹਿਲਾਂ ਤਾਂ ਅਸੀਂ ਫਿਲਮਾਂ 'ਚ ਦੇਖਦੇ ਸੀ, ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ, ਕਿ ਮੁੰਬਈ ਦਾ ਇਹ ਮਹਾਰਾਸ਼ਟਰ ਦਾ ਤਿਉਹਾਰ ਹੈ, ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਬਠਿੰਡਾ ਦੇ ਵਿੱਚ, ਪੰਜਾਬ ਦੇ ਵਿੱਚ ਬੜੇ ਵੱਡੀ ਗਿਣਤੀ 'ਚ ਭਗਤ ਸ਼ਰਧਾਲੂ ਆ ਜਿਹੜੇ ਉਹ ਤਿਉਹਾਰ ਮਨਾਉਂਦੇ ਆ। ਤੇ ਅਸੀਂ ਇੱਕ ਇੱਥੇ ਸਟਾਲ ਤੇ ਪਹੁੰਚੇ, ਜਿਹੜੇ ਗਣੇਸ਼ ਜੀ ਦੀਆਂ ਮੂਰਤੀਆਂ ਬੜੀਆਂ ਸੁੰਦਰ ਸੁੰਦਰ ਇੱਥੇ ਬਣਾਈਆਂ ਹੋਈਆਂ ਨੇ, ਤੇ ਅਸੀਂ ਇੱਥੇ ਦੇਖਿਆ ਇਕੋ friendly ਲਿਖਿਆ ਹੋਇਆ। ਇਕੋ friendly ਯਾਨੀ ਕਿ ਵਾਤਾਵਰਨ ਨੂੰ ਨੁਕਸਾਨ ਨਹੀਂ ਕਰਦੀਆਂ। ਆਪਾਂ ਜਿਹੜੇ ਜਿਹੜੇ ਦੁਕਾਨਦਾਰ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਪਤਾ ਕੀ ਨਾਮ ਹੈ ਤੁਹਾਡਾ?
ਹਿਮਾਂਸ਼ੂ।
ਤੁਸੀਂ ਇੱਥੇ ਲੋਕਲ ਹੀ ਹੋ?
ਹਾਂਜੀ ਹਾਂਜੀ।
ਅੱਛਾ, ਤੁਸੀਂ ਇਕੋ ਫਰੈਂਡਲੀ ਸਪੈਸ਼ਲ ਤੁਸੀਂ ਹਰ ਵਾਰ ਲਗਾਉਂਦੇ ਪਹਿਲਾਂ ਤਾਂ?
ਹਾਂਜੀ ਹਾਂਜੀ, ਹਰ ਸਾਲ ਲਾਉਂਦੇ ਹਾਂ।
ਹਰ ਸਾਲ ਲਾਉਂਦੇ ਹੋ। ਤੇ ਇਕੋ ਫਰੈਂਡਲੀ ਕਿਸ ਤਰ੍ਹਾਂ ਦੀਆਂ ਮੂਰਤੀਆਂ ਲਾਉਂਦੇ?
ਇਕੋ ਫਰੈਂਡਲੀ ਜੀ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਵੇਂ ਪੀਓਪੀ ਵਗੈਰਾ ਦੀ ਮੂਰਤੀ ਹੁੰਦੀ ਆ, ਉਹ ਆਪਾਂ ਨਹਿਰ ਵਿੱਚ ਜਲ ਪ੍ਰਵਾਹ ਕਰਦੇ ਹਾਂ, ਉਹ ਜਲਦੀ ਦੀ ਜਲ ਪ੍ਰਵਾਹ ਨਹੀਂ ਹੁੰਦੀ ਹੈ। ਤੇ ਇਕੋ ਫਰੈਂਡਲੀ ਦੇ ਵਿੱਚ ਇਹ ਹੈ ਜੀ, ਜਦੋਂ ਤੁਸੀਂ ਇਕੋ ਫਰੈਂਡਲੀ ਮੂਰਤੀਆਂ ਲੈਂਦੇ ਹੋ, ਇਹ ਜਲਦੀ ਪਾਣੀ ਵਿੱਚ ਸਮਾਪਤ ਹੋ ਜਾਂਦੀ ਹੈ ਤੇ ਮਿੱਟੀ ਵਿੱਚ ਘੁਲ ਜਾਂਦੀ ਹੈ। ਇਸ ਦੇ ਨਾਲ ਕੋਈ ਨੁਕਸਾਨ ਨਹੀਂ ਹੈ। ਪੀਓਪੀ ਦੀ ਮੂਰਤੀਆਂ ਨਾਲ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਤੇ ਇੱਕ ਹੈ ਇਕੋ ਫਰੈਂਡਲੀ ਵੀ ਮਿੱਟੀ ਕੋਈ ਨੁਕਸਾਨ ਨਹੀਂ ਹੁੰਦਾ ਕੋਈ ਪਾਣੀ ਵਗੈਰਾ ਨੂੰ, ਠੀਕ ਹੈ। ਤੇ ਇਹ ਆਪਾਂ ਘਰੇ ਵੀ ਜਲ ਪ੍ਰਵਾਹ ਕਰ ਸਕਦੇ ਹਾਂ, ਟੱਬ ਵਗੈਰਾ 'ਚ ਘਰੇ ਸਥਾਪਿਤ ਕਰਕੇ ਘਰੇ ਵਿਸਰਜਨ ਕਰ ਸਕਦੇ ਹਾਂ ਜੀ ਇਹਨਾਂ ਦਾ।
ਉਹ ਜਿਹੜੇ ਪੱਕੀਆਂ ਮੂਰਤੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ ਜਿਹੜੇ ਪੱਕੀਆਂ ਮੂਰਤੀਆਂ ਪ੍ਰਵਾਹ ਕਰਦੇ ਆ?
ਜਿਹੜੇ ਪੱਕੀ ਮੂਰਤੀ ਰੱਖਦੇ ਉਹਨਾਂ ਨੂੰ ਇਹ ਮੈਸੇਜ ਦੇਵਾਂਗੇ ਜੀ, ਜਿਹੜੀ ਨਹਿਰ ਹੈ ਉਹ ਅਪ੍ਰਦੂਸ਼ਿਤ ਹੁੰਦੀ ਹੈ, ਠੀਕ ਹੈ। ਵੀ ਜੇ ਤੁਸੀਂ ਅਗਰ ਇਕੋ ਫਰੈਂਡਲੀ ਗਣੇਸ਼ ਲਓ, ਇਹਦੇ ਨਾਲ ਅਪ੍ਰਦੂਸ਼ਿਤ ਹੋਣ ਤੋਂ ਤੁਸੀਂ ਰੋਕੋ ਵੀ ਤਾਂ ਕਿ ਵੀ ਨਹਿਰ ਵਿੱਚ ਜ਼ਿਆਦਾ ਗੰਦਗੀ ਨਾ ਫੈਲੇ। ਇਹ ਤੁਸੀਂ ਮਿੱਟੀ ਦੀ ਨਹਿਰ ਵਿੱਚ ਵੀ ਕਰ ਸਕਦੇ ਹੋ, ਘਰੇ ਵੀ ਕਰ ਸਕਦੇ ਹੋ, ਤਾਂ ਕਿ ਵੀ ਮਿੱਟੀ ਪ੍ਰਦੂਸ਼ਿਤ ਨਾ ਹੋਵੇ, ਪਾਣੀ।
ਆਹ ਤੁਸੀਂ ਇਹ ਰੱਖਿਆ ਹੋਇਆ ਦਿਖਾਉਣ ਵਾਸਤੇ ਵੀ ਇੱਕ ਇਸ ਤੋਂ ਤਿਆਰ।
ਹਾਂਜੀ, ਆਹ ਦੇਖੋ ਜੀ, ਆਹ ਜਿਵੇਂ ਤੱਕ ਇੱਕ ਸੈਂਪਲ ਰੱਖ ਰੱਖਿਆ ਵੀ ਤਾਂ ਕਿ ਵੀ ਲੋਕਾਂ ਨੂੰ ਪਤਾ ਚੱਲੇ ਵੀ ਇਹ ਇਕੋ ਫਰੈਂਡਲੀ ਗਣੇਸ਼ ਨੇ।
ਬਿਲਕੁਲ ਬਿਲਕੁਲ। ਬਹੁਤ ਵਧੀਆ ਮੈਸੇਜ ਲੱਗਿਆ ਇਹਨਾਂ ਦਾ ਮੈਨੂੰ। ਜਿਹੜੇ ਬੱਚੇ ਹੈ ਤੇ ਇਹਨਾਂ ਨੇ ਇਕੋ ਫਰੈਂਡਲੀ ਜਿਹੜੇ ਮੂਰਤੀਆਂ ਜਿਹੜੀਆਂ ਹੈਗੀਆਂ ਮਿੱਟੀ ਦੀਆਂ ਬਣੀਆਂ ਹੋਈਆਂ, ਖਾਸ ਤੌਰ ਤੇ ਸਾਹਮਣੇ ਦੇਖ ਸਕਦੇ ਹੋ ਲਿਖਿਆ ਓਨਲੀ eco friendly Ganesha. Eco friendly ਯਾਨੀ ਕਿ ਵਾਤਾਵਰਨ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੇ। ਇਸ ਤਰ੍ਹਾਂ ਦੀਆਂ ਸਾਰੀਆਂ ਸਾਰੀਆਂ ਮੂਰਤੀਆਂ ਸਾਰੀਆਂ ਸਾਰੀਆਂ ਇਕੋ ਫਰੈਂਡਲੀ ਆ। ਆਹ ਸੈਂਪਲ ਵਾਸਤੇ ਇਹਨਾਂ ਨੇ ਬਗੈਰ ਕਲਰ ਕੀਤੇ ਹੋਈ ਰੱਖੀਆਂ ਨੇ, ਬਗੈਰ ਕਲਰ ਮੂਰਤੀਆਂ ਰੱਖੀਆਂ ਹੋਈਆਂ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਇਕੋ ਫਰੈਂਡਲੀ ਹੈ। ਜਿੰਨੀਆਂ ਵੀ ਹੈਗੀਆਂ ਕਲਰ ਕਲਰ ਦਿਖਦਾ ਤੁਹਾਨੂੰ ਉੱਤੇ, ਕਲਰ ਉੱਪਰ ਦੀ ਪਰਤ ਹੈ, ਪਰ ਨੀਚੇ ਜਿਹੜੀਆਂ ਹੈਗੀਆਂ ਸਾਰੀਆਂ ਮਿੱਟੀ ਦੀਆਂ ਨੇ। ਨੀਚੇ ਚੱਕ ਕੇ ਦੇਖ ਸਕਦੇ ਹੋ? ਹਾਂ, ਨੀਚੇ ਚੱਕ ਦੇਖੋ, ਆਹ ਦੇਖੋ, ਨੀਚੇ ਦੇਖੋ, ਇੱਥੋਂ ਪਤਾ ਲੱਗਦਾ ਇਹ ਕਲਰ ਉੱਪਰ ਉੱਪਰ ਹੈ ਪਰਤ, ਨੀਚੇ ਜਿਹੜੀ ਹੈ ਸਾਰੀ ਮਿੱਟੀ ਦੀ ਹੈ। ਮਿੱਟੀ ਪਾਣੀ ਵਿੱਚ ਜਲਦੀ ਤੋਂ ਜਲਦੀ ਘੁਲ ਜਾਂਦੀ ਹੈ ਤੇ ਵਾਤਾਵਰਨ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੀ। ਤੇ ਹੋਰ ਵੀ ਇੱਥੇ ਜਿਹੜੇ ਅਹ, ਸ਼ਹਿਰ ਸ਼ਰਧਾਲੂ ਪਹੁੰਚੇ ਆ ਮੂਰਤੀਆਂ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ। ਅਹ, ਬਾਈ ਜੀ, ਸਭ ਤੋਂ ਪਹਿਲਾਂ ਤੁਹਾਨੂੰ ਗਣੇਸ਼ ਉਤਸਵ ਦੀਆਂ ਆਉਣ ਵਾਲੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਤੁਹਾਨੂੰ ਤੁਹਾਨੂੰ ਵਿੱਚ Ganesh chaturthi ਦੀਆਂ ਸਾਰੀ ਅ, ਬਠਿੰਡਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ। ਤੇ ਮੈਂ ਇੱਥੇ ਪੜ੍ਹ ਰਿਹਾ ਸੀਗਾ, ਜਿਵੇਂ ਕਿ ਇੱਥੇ ਲਿਖਿਆ ਇਕੋ ਫਰੈਂਡਲੀ, ਤਾਂ ਸਾਰੀ ਸਾਧ ਸੰਗਤ ਨੂੰ ਵੀ ਬੇਨਤੀ ਹੈ ਵੀ ਇਕੋ ਫਰੈਂਡਲੀ ਹੀ Ganesh chaturthi ਮਨਾਉਣੀ ਚਾਹੀਦੀ ਹੈ। ਇਹਦੇ ਨਾਲ ਕੀ ਵਾਤਾਵਰਨ ਵੀ ਸਵੱਛ ਰਹਿੰਦਾ, ਨਾਲੇ ਆਪਾਂ ਆਪਣਾ ਸਾਰਾ ਤਿਉਹਾਰ ਵੀ ਬਹੁਤ ਵਧੀਆ ਤਰੀਕੇ ਨਾਲ ਮਨਾ ਸਕਦੇ ਨੇ। ਤੇ ਮੇਰੀ ਵੀ ਅਪੀਲ ਹੈ ਸਾਰੇ ਬਠਿੰਡਾ ਵਾਸੀਆਂ ਨੂੰ ਵੀ ਜਿਹੜੀ Ganesh chaturthi ਆ, ਉਹ ਇਕੋ ਫਰੈਂਡਲੀ ਹੀ ਮਨਾਈ ਜਾਵੇ, because ਇਹ ਮਿੱਟੀ ਦੇ ਵਿੱਚ ਜਦੋਂ ਆਪਾਂ ਜਲ ਪ੍ਰਵਾਹ ਕਰਦੇ ਆ ਤਾਂ ਉਹਨਾਂ ਟਾਈਮਾਂ ਦੇ ਵਿੱਚ ਇਹ ਪਾਣੀ ਦੇ ਵਿੱਚ ਹੀ ਸਮਾਵਿਤ ਹੋ ਜਾਂਦੀ ਹੈ।
ਬਿਲਕੁਲ ਜੀ, thank you ਜੀ, ਬਹੁਤ ਵਧੀਆ ਮੈਸੇਜ ਹੈ ਇਹ। ਇੱਕ ਵਾਤਾਵਰਨ ਨੂੰ ਸਵੱਛ ਰੱਖਣ ਦਾ ਇੱਕ ਮੈਸੇਜ ਦਿੱਤਾ ਇਹਨਾਂ ਨੇ, ਇਕੋ ਫਰੈਂਡਲੀ, ਯਾਨੀ ਕਿ ਮਿੱਟੀ ਦਾ ਅਹ, ਇਹ ਗਣੇਸ਼ ਜੀ ਜੀ ਦੀਆਂ ਮੂਰਤੀਆਂ ਬਣਾਈਆਂ ਨੇ ਤਾਂ ਕਿ ਪਾਣੀ ਵਿੱਚ ਘੁਲ ਕੇ ਵਾਤਾਵਰਨ ਨੂੰ ਕੋਈ ਨੁਕਸਾਨ ਨਾ ਪਹੁੰਚਾਉਣਾ। ਸਾਡੇ ਨਾਲ ਹੋਰ ਵੀ ਸ਼ਰਧਾਲੂ ਹੈਗੇ ਆ ਮੌਜੂਦ। ਸਰ ਜੀ ਨਮਸਕਾਰ, Ganesh chaturthi ਦਾ ਬਹੁਤ ਬਹੁਤ ਸ਼ੁਭਕਾਮਨਾਵਾਂ ਤੁਹਾਨੂੰ।
ਹਾਂਜੀ ਸਰ, ਨਮਸਕਾਰ ਸਰ। ਤੁਹਾਨੂੰ ਵੀ ਸਰ, ਤੁਹਾਨੂੰ ਵੀ।
ਅੱਛਾ, ਅਸੀਂ ਇੱਕ ਨਿਊਜ਼ ਕਰ ਰਹੇ ਸੀ, ਵੀਡੀਓ ਕਰ ਰਹੇ ਸੀ ਕਿ ਇਕੋ ਫਰੈਂਡਲੀ ਤੇ ਗਣੇਸ਼ ਜੀ ਦੀਆਂ ਮੂਰਤੀਆਂ ਹੈਗੀਆਂ ਤੇ ਨਹਿਰ ਜਲਦੀ ਘੁਲ ਜਾਂਦੀ, ਵਾਤਾਵਰਨ ਨੂੰ ਨੁਕਸਾਨ ਨਹੀਂ ਪਹੁੰਚਾਉਂਦੀਆਂ।
ਜੀ ਜੀ ਜੀ
ਕਿਸ ਤਰ੍ਹਾਂ ਲੱਗਿਆ ਤੁਹਾਨੂੰ ਮੈਸੇਜ ਇਹਦਾ?
ਬਿਲਕੁਲ ਸਰ, ਬਹੁਤ ਵਧੀਆ ਜੀ, ਬਹੁਤ ਵਧੀਆ ਦਾ ਸ਼ੁਭ ਉਪਰਾਲਾ ਜੋ ਕਰ ਰਹੇ ਨੇ, ਬਹੁਤ ਵਧੀਆ ਚੀਜ਼ ਹੈ ਜੀ।
ਤੇ ਬਹੁਤ ਸਾਰੇ ਲੋਕ ਜਿਹੜੇ ਪੱਕੀਆਂ ਮੂਰਤੀਆਂ, ਫੋਟੋਆਂ ਵਗੈਰਾ ਉਹ 'ਚ ਸਿੱਟ ਜਾਂਦੇ ਆ, ਉਹ ਪਾਣੀ ਨੂੰ ਬਹੁਤ ਨੁਕਸਾਨ ਕਰਦੀਆਂ, ਉਹੀ ਪਾਣੀ ਆਪਣੇ ਘਰਾਂ ਵਿੱਚ ਪੀਣ ਨੂੰ ਆਉਂਦਾ ਹੈਗਾ।
ਇੱਕ ਪਾਣੀ ਨੂੰ ਨੁਕਸਾਨ ਕਰਦੇ, ਇੱਕ ਪਾਸੋਂ ਆਪਾਂ ਪੂਜ ਰਹੇ ਹਾਂ, ਦੂਜਾ ਉਹਨਾਂ ਨੂੰ ਉਸੇ ਤਰੀਕੇ ਨਾਲ ਸੁੱਟਿਆ ਜਾਂਦੇ ਆ, ਉਹ ਫਿਰ ਉਵੇਂ ਕੱਢ ਕੇ ਗੰਦਗੀ ਦਾ ਸਾਧਨ ਬਣ ਜਾਂਦਾ। ਬੜੇ ਇਕੋ ਫਰੈਂਡਲੀ, ਬਹੁਤ ਵਧੀਆ ਚੀਜ਼ ਹੈ।
ਹੂੰ ਬਿਲਕੁਲ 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 ਜੀ, ਬਹੁਤ ਵਧੀਆ ਮੈਸੇਜ ਲੱਗਿਆ ਇਹਨਾਂ ਦਾ ਕਿ ਇਹ ਇਕੋ ਫਰੈਂਡਲੀ। ਬਾਕੀ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਤੇ ਜਿੱਥੇ ਜਿੱਥੇ ਵੀ ਇਹ ਵੀਡੀਓ ਦੇਖ ਰਹੇ ਆ, ਉਹਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਸ ਮੈਸੇਜ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਕੋਲ ਵੱਧ ਤੋਂ ਵੱਧ ਇਹ ਮੈਸੇਜ ਪਹੁੰਚ ਸਕੇ ਕਿ ਆਪਾਂ ਵਾਤਾਵਰਨ ਨੂੰ ਬਚਾਈਏ, ਨਾਲੇ ਆਪਣੀ ਸ਼ਰਧਾ ਵੀ ਕਾਇਮ ਰਹੂਗੀ ਤੇ ਨਾਲੇ ਸਾਡਾ ਜਿਹੜਾ ਵਾਤਾਵਰਨ ਆ ਉਹ ਵੀ ਬਚਿਆ ਰਹੂਗਾ। ਸਾਰਿਆਂ ਨੂੰ ਇੱਕ ਵਾਰੀ ਫੇਰ Ganesh chaturthi ਦੀਆਂ, ਗਣੇਸ਼ ਉਤਸਵ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਜੈ ਅ, ਜੈ ਗਣੇਸ਼ਾ, ganpati bappa morya, ਮੰਗਲ ਮੂਰਤੀ ਮੋਰਿਆ।